NAAZ Punjabi T V ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਨੈਸ਼ਨਲ ਸਕਿੱਲ ਟ੍ਰੇਨਿੰਗ ਇੰਸਟੀਚਿਊਟ ਲੁਧਿਆਣਾ ਵਿਖੇ ਸਿਖਲਾਈ ਟੀਮ ਦੁਆਰਾ ਉੱਨੀ ਮਈ ਦੋ ਹਜ਼ਾਰ ਪੱਚੀ ਤੋਂ ਤੇਈ ਮਈ ਦੋ ਹਜ਼ਾਰ ਪੱਚੀ ਤੱਕ ਪੰਦਰਾਂ ਐਨਸੀਸੀ ਗਰਲ ਕੈਡੇਟਾਂ ਅਤੇ ਤਿੰਨ ਪੰਜਾਬ ਗਰਲਜ਼ ਬਨਾਮ ਐਨਸੀਸੀ ਲੁਧਿਆਣਾ ਦੇ ਪੰਜ ਸਿਖਲਾਈ ਸਟਾਫ ਨੂੰ ਪੰਜ ਦਿਨਾਂ ਡਰੋਨ ਸਿਖਲਾਈ ਦਿੱਤੀ ਗਈ, ਜਿਸ ਵਿੱਚ ਸੂਬਾਈ ਇੰਸਟ੍ਰਕਟਰ, ਐਸੋਸੀਏਟ ਐਨਸੀਸੀ ਅਫਸਰ ਅਤੇ ਗਰਲ ਕੈਡੇਟ ਇੰਸਟ੍ਰਕਟਰ ਸ਼ਾਮਲ ਸਨ। ਕੈਡੇਟਾਂ ਦੇ ਤਾਲਮੇਲ ਅਤੇ ਚੋਣ ਵਿੱਚ ਦੋਵਾਂ ਸੰਸਥਾਵਾਂ ਦੇ principal doctor Sanjeev Chandel, R S model school Ludhiana ਅਤੇ ਸ਼੍ਰੀਮਤੀ ਕਰਮਜੀਤ ਕੌਰ, ਕੇਜੀਐਸਐਸ ਸਕੂਲ ਲੁਧਿਆਣਾ ਨੇ ਡੂੰਘੀ ਦਿਲਚਸਪੀ ਦਿਖਾਈ। ਨੈਸ਼ਨਲ ਕੈਡੇਟ ਕੋਰ ਦੇ ਡਾਇਰੈਕਟਰ ਜਨਰਲ ਦੇ ਉੱਚ ਨਿਰਦੇਸ਼ਾਂ ਦੇ ਆਧਾਰ ਤੇ ਸਮਕਾਲੀ ਸਿਖਲਾਈ ਅਤੇ ਹੁਨਰ ਵਿਕਾਸ ਪਹਿਲਕਦਮੀ ਦੇ ਹਿੱਸੇ ਵਜੋਂ ਐਨਸੀਸੀ ਗਰਲ ਕੈਡੇਟ ਨੂੰ ਡਰੋਨ ਸਿਖਲਾਈ ਦਿੱਤੀ ਗਈ। ਲੈਫਟੀਨੈਂਟ ਜਨਰਲ ਗੁਰਬੀਰ ਪਾਲ ਸਿੰਘ ਪੀਵੀਐਸਐਮ, ਏਵੀਐਸਐਮ, ਵੀਐਸਐਮ ਅਤੇ ਐਡੀਸ਼ਨਲ ਡਾਇਰੈਕਟਰ ਜਨਰਲ ਪੰਜਾਬ, ਹਰਿਆਣਾ, ਹਿਮਾਚਲ ਅਤੇ ਚੰਡੀਗੜ੍ਹ ਡਾਇਰੈਕਟੋਰੇਟ ਮੇਜਰ ਜਨਰਲ ਜਗਦੀਪ ਸਿੰਘ ਚੀਮਾ ਦੇ ਦਿਸ਼ਾ ਨਿਰਦੇਸ਼ਾਂ ਅਤੇ ਗਰੁੱਪ ਕਮਾਂਡਰ ਬ੍ਰਿਗੇਡੀਅਰ ਪਰਮਜੀਤ ਸਿੰਘ ਚੀਮਾ ਐਸਐਮ ਵੀਐਸਐਮ ਦੇ ਮਾਰਗਦਰਸ਼ਨ ਵਿੱਚ ਐਨਸੀਸੀ ਪਾਠਕ੍ਰਮ ਦੇ ਹਿੱਸੇ ਵਜੋਂ ਡਰੋਨ ਸਿਖਲਾਈ ਨੂੰ ਪ੍ਰਧਾਨ ਮੰਤਰੀ ਦੇ ਹੁਨਰ ਵਿਕਾਸ ਦੇ ਰਾਸ਼ਟਰੀ ਉਦੇਸ਼ ਨਾਲ ਜੋੜਿਆ ਗਿਆ ਹੈ। ਐਨਸੀਸੀ ਗਰਲ ਕੈਡੇਟਾਂ ਦੀ ਡਰੋਨ ਸਿਖਲਾਈ ਨੇ ਰੱਖਿਆ, ਨਿਗਰਾਨੀ ਅਤੇ ਆਫਤ ਪ੍ਰਬੰਧਨ ਵਿੱਚ ਵੱਖ-ਵੱਖ ਐਪਲੀਕੇਸ਼ਨਾਂ ਲਈ ਡਰੋਨਾਂ ਦੇ ਏਕੀਕਰਨ ਦੀ ਕਲਪਨਾ ਕੀਤੀ। ਨਾਲ ਹੀ ਅਤੀ ਆਧੁਨਿਕ ਟੈਕਨੋਲੋਜੀ, ਟੀਮ ਵਰਕ, ਅਨੁਸ਼ਾਸਨ ਅਤੇ ਤਕਨੀਕੀ ਮੁਹਾਰਤ ਨੂੰ ਉਤਸ਼ਾਹਤ ਕਰਨ ਦੇ ਨਾਲ-ਨਾਲ ਵਿਹਾਰਕ ਤਜਰਬਾ ਪ੍ਰਦਾਨ ਕਰਨ ਲਈ। ਆਪਰੇਸ਼ਨ ਸਿੰਦੂਰ ਦੌਰਾਨ ਡਰੋਨ ਲੜਾਈ ਤੋਂ ਪ੍ਰੇਰਿਤ ਹੋ ਕੇ ਐਨਸੀਸੀ ਕੈਡੇਟਾਂ ਨੇ ਸਵੈ ਇੱਛਾ ਨਾਲ ਡਰੋਨ ਸਿਖਲਾਈ ਲਈ। ਬਹੁਤ ਸਾਰੇ ਐਨਸੀਸੀ ਕੈਡੇਟਾਂ ਅਗਲੇ ਬੈਚ ਦੀ ਉਡੀਕ ਕਰ ਰਹੀਆਂ ਹਨ। ਪਹਿਲੇ ਬੈਚ ਲਈ ਡਰੋਨ ਸਿਖਲਾਈ ਵਿੱਚ ਮੁੱਢਲੇ ਇਲੈਕਟ੍ਰੀਕਲ ਸੰਕਲਪ ਨੂੰ ਕਵਰ ਕਰਨ ਵਾਲੇ ਸ਼ੁਰੂਆਤੀ ਸੈਸ਼ਨ ਸ਼ਾਮਲ ਹਨ, ਤਾਂ ਜੋ ਉਹਨਾਂ ਨੂੰ ਡਰੋਨ ਦੇ ਸੰਚਾਲਨ ਨੂੰ ਸਮਝਾਇਆ ਜਾ ਸਕੇ। ਨਾਲ ਹੀ ਸਰਕਾਰੀ ਸੰਸਥਾਵਾਂ, ਨਿੱਜੀ ਕੰਪਨੀਆਂ ਤੇ ਅੰਤਮ ਉਪਭੋਗਤਾਵਾਂ ਵਿੱਚ ਡਰੋਨ ਦੇ ਈਕੋਸਿਸਟਮ ਦੀ ਜਾਣ ਪਛਾਣ ਕਰਵਾਈ ਗਈ। ਸਿਖਲਾਈ ਅਧਿਕਾਰੀ ਸ਼੍ਰੀ ਕਰਨੈਲ ਸਿੰਘ ਨੇ ਐਨਸੀਸੀ ਗਰਲ ਕੈਡੇਟਾਂ ਨੂੰ ਡਰੋਨ ਹੈਂਡਲਿੰਗ ਦੀਆਂ ਬਰੀਕੀਆਂ ਬਾਰੇ ਜਾਣਕਾਰੀ ਦਿੱਤੀ। ਇਸ ਤੋਂ ਬਾਅਦ ਐਨਸੀਸੀ ਗਰਲ ਕੈਡੇਟਾਂ ਨੂੰ ਡਰੋਨ, ਵੱਖ-ਵੱਖ ਕਿਸਮਾਂ ਦੇ ਡਰੋਨ ਅਤੇ ਉਹਨਾਂ ਦੇ ਹਿੱਸਿਆਂ ਦੀ ਵਰਤੋਂ ਅਤੇ ਨਿਗਰਾਨੀ ਨਾਲ ਜਾਣੂ ਕਰਵਾਇਆ ਗਿਆ, ਜਿਸ ਤੋਂ ਬਾਅਦ ਸਿਮੂਲੇਟਰ ਸਿਖਲਾਈ ਦਿੱਤੀ ਗਈ। ਖੇਤਰੀ ਨਿਰਦੇਸ਼ਕ ਲੈਫਟੀਨੈਂਟ ਕਰਨਲ ਵਿਸ਼ਾਲ ਅਰੋੜਾ ਨੇ ਐਨਸੀਸੀ ਗਰਲ ਕੈਡੇਟਾਂ ਨਾਲ ਗੱਲਬਾਤ ਕਰਦੇ ਹੋਏ ਹੁਨਰ ਵਿਕਾਸ ਅਤੇ ਉੱਦਮਤਾ ਮੰਤਰਾਲੇ ਦੁਆਰਾ ਕੀਤੀ ਗਈ ਪਹਿਲਕਦਮੀ ਤੇ ਜ਼ੋਰ ਦਿੱਤਾ। ਤੀਜੇ ਦਿਨ ਦੀ ਸ਼ੁਰੂਆਤ ਵਿਹਾਰਕ ਹੁਨਰ ਨੂੰ ਡੂੰਘਾ ਕਰਨ ਨਾਲ ਹੋਈ। ਐਨਸੀਸੀ ਗਰਲ ਕੈਡੇਟਾਂ ਨੂੰ ਏਰੀਅਲ ਫੋਟੋਗ੍ਰਾਫੀ, ਮੈਪਿੰਗ ਅਤੇ ਤਾਰੀਖ ਸੰਗ੍ਰਹਿ ਲਈ ਕੈਮਰੇ ਤੇ ਆਟੋਨੋਮਸ ਡਰਾਈਵ ਫਲਾਈਟ ਸੈਸ਼ਨਾਂ ਅਤੇ ਐਲਆਈਡੀਏਆਰ ਇੰਟਰਫੇਸਿੰਗ ਨੂੰ ਸੰਰਚਿਤ ਕਰਨ ਅਤੇ ਪ੍ਰਬੰਧਨ ਲਈ ਮਿਸ਼ਨ ਪਲੈਨਰ ਸਾਫਟਵੇਅਰ ਨਾਲ ਜਾਣੂ ਕਰਵਾਇਆ ਗਿਆ। ਖਾਲਸਾ ਗਰਲਜ਼ ਸੀਨੀਅਰ ਸੈਕੰਡਰੀ ਸਕੂਲ ਦੀ ਕੈਡਿਟ ਰੌਣਕ ਲਈ ਇੱਕ ਨਵਾਂ ਹੁਨਰ ਸਿੱਖਣ ਵਿੱਚ ਉਸ ਲਈ ਸਭ ਤੋਂ ਵਧੀਆ ਅਨੁਭਵ ਸੀ। ਉਸ ਨੇ ਕਿਹਾ ਕਿ ਮੈਂ ਡਰੋਨ ਸਿਖਲਾਈ ਦੇ ਪਹਿਲੇ ਬੈਚ ਦਾ ਹਿੱਸਾ ਬਣ ਕੇ ਖੁਸ਼ ਹਾਂ। ਚੌਥਾ ਅਤੇ ਪੰਜਵਾਂ ਦਿਨ ਡਰੋਨ ਦੀ ਲਾਈਵ ਉਡਾਨ ਅਤੇ ਡਰੋਨ ਰੱਖ ਰਖਾਵ ਲਈ ਸਮਰਪਿਤ ਸੀ, ਜਿਸ ਵਿੱਚ ਨਿਰੀਖਣ, ਸਮੀਖਿਆ, ਸਮੱਸਿਆ ਨਿਪਟਾਰਾ ਅਤੇ ਲੰਬੇ ਸਮੇਂ ਦੇ ਪ੍ਰਦਰਸ਼ਨ ਨਾਲ ਰੱਖ ਰਖਾਅ ਸ਼ਾਮਲ ਸੀ। ਐਨਸੀਸੀ ਕੈਡਿਟਾਂ ਨੂੰ ਸਰਟੀਫਿਕੇਟ ਲੈਫਟੀਨੈਂਟ ਕਰਨਲ ਵਿਸ਼ਾਲ ਅਰੋੜਾ ਨੇ ਸੌਂਪੇ। ਅਠਾਈ ਮਈ ਦੋ ਹਜ਼ਾਰ ਪੱਚੀ ਨੂੰ ਸਰਟੀਫਿਕੇਟ ਵੰਡ ਸਮਾਰੋਹ ਦੌਰਾਨ ਆਰਐਸ ਮਾਡਲ ਸਕੂਲ ਲੁਧਿਆਣਾ ਦੇ ਕੈਡਿਟ ਵਾਣੀ ਨੇ ਕਿਹਾ, "ਅਸੀਂ ਆਪਣੀ ਐਨਸੀਸੀ ਸਟਾਫ ਦੇ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਨੂੰ ਡਰੋਨ ਸੰਭਾਲਣ ਵਿੱਚ ਹੁਨਰ ਪ੍ਰਦਾਨ ਕੀਤਾ।" ਕਮਾਂਡਿੰਗ ਅਫਸਰ ਕਰਨਲ ਆਰ ਐਸ ਚੌਹਾਨ ਨੇ ਡੀਜੀ ਐਨਸੀਸੀ ਦੁਆਰਾ ਕਲਪਿਤ ਉਦੇਸ਼ ਵਜੋਂ ਸਾਰੇ ਐਨਸੀਸੀ ਕੈਡਿਟਾਂ ਨੂੰ ਡਰੋਨ ਉਡਾਨ ਵਿੱਚ ਹੁਨਰਮੰਦ ਬਣਾਉਣ ਲਈ ਵਚਨਬੱਧ ਕੀਤਾ। ਡਰੋਨ ਸਿਖਲਾਈ ਦਾ ਅਗਲਾ ਬੈਚ ਜਲਦੀ ਹੀ ਸ਼ੁਰੂ ਹੋ ਰਿਹਾ ਹੈ। ਸਾਰੇ ਐਨਸੀਸੀ ਕੈਡਿਟਾਂ ਨੂੰ ਐਨਸੀਸੀ ਕੈਡਿਟਾਂ ਦੇ ਆਉਣ ਵਾਲੇ ਸਾਲਾਨਾ ਸਿਖਲਾਈ ਕੈਂਪਾਂ ਵਿੱਚ ਡਰੋਨ ਸੰਭਾਲਣ ਦਾ ਅਨੁਭਵ ਮਿਲੇਗਾ।